ਹੁਣ ਸਾਰੇ ਇਸ ਗੱਲ ਨਾਲ ਸਹਿਮਤ ਆ ਵੀ ਆਪਾਂ ਅਗਾਂਹ ਅਸੀਂ ਉਗਰਾਹੀਆਂ ਦਿੰਨੇ ਆਂ, ਆਪਾਂ ਜਿਹੜਾ ਬੰਨ੍ਹ ਆ, ਚਲੋ ਵੀਰ ਵੀ ਬਥੇਰੀ ਮਦਦ ਕਰਕੇ ਜਾਂਦੇ ਆ।
ਨਹੀਂ, ਸਰਕਾਰ ਨੂੰ ਨਹੀਂ ਤੁਸੀਂ ਇਹਦੇ ਬਾਰੇ ਕੀ ਕਿਹਾ ਜੀ?
ਨਹੀਂ, ਸਰਕਾਰ ਨਹੀਂ ਇਸ ਚੀਜ਼ 'ਚ ਆ ਜਾਂਦੀ ਏ।
ਤੁਹਾਡੇ ਐਮਐਲਏ ਦਾ ਕੀ ਹਾਲ ਹੈ ਇੱਥੇ?
ਐਮਐਲਏ ਦਾ ਹੀ ਕੀ ਦੱਸੀਏ, ਐਮਐਲਏ ਨੇ ਤਾਂ ਉਦੋਂ ਦਾ ਆ ਕੇ ਵੇਖਿਆ ਨਹੀਂ।
ਨਹੀਂ ਹੈ।
ਨਾ ਜੀ ਨਾ।
ਮਾਰਿਆ ਐਮਐਲਏ ਨੇ।
ਉੱਥੇ ਬੰਨ੍ਹ ਤੇ ਆਉਂਦੇ, ਉੱਥੋਂ ਵਾਪਸੀ ਹੋ ਜਾਂਦੇ ਆ।
ਫੋਟੋਆਂ ਖਿਚਾ ਕੇ ਚਲੇ ਜਾਂਦੇ ਆ, ਮੁੜ ਕੇ ਕੋਈ ਬਾਤ ਨਹੀਂ ਪੁੱਛਦਾ।
ਪਿੰਡ ਦੇ ਵਿੱਚ ਇੱਕ ਵੋਟ ਦਿੱਤੀ, ਦੱਸੋ ਕਿੱਡਾ ਪਿੰਡ, ਇੱਕ ਵੋਟ ਕੀ ਕਰੂਗੀ?
ਕੋਈ ਸਹਾਇਤਾ ਨਹੀਂ ਜੀ ਖਾਣ ਪੀਣ ਦੀ, ਕੋਈ ਰਾਸ਼ਨ ਦੀ, ਕੋਈ?
ਸਹਾਇਤਾ ਸਿਰਫ ਆਉਂਦੀ ਆ ਆਪਣੇ ਵੀਰ ਭਰਾ ਹੀ ਆਉਂਦੇ ਲੈ ਕੇ, ਹੋਰ ਕੋਈ ਸਹਾਇਤਾ ਨਹੀਂ ਸਾਨੂੰ।
ਆਹ ਜਿਹੜੇ ਵੀਰ
ਗੌਰਮੈਂਟ ਵੱਲੋਂ ਕੋਈ ਸਹਾਇਤਾ ਨਹੀਂ ਸਾਨੂੰ ਆਉਣ ਡਈ।
ਇਹਨਾਂ ਵੀਰਾਂ ਸਿਰ ਤੇ ਹੀ ਅਸੀਂ ਜਿਹੜਾ ਮਾਲ ਡੰਗਰ ਸਾਡਾ ਬਚਿਆ ਆ।
ਜਿਸ ਤਰ੍ਹਾਂ ਪੱਟੀ ਹਲਕਾ ਲਾਲਜੀਤ ਹੈ ਉੱਥੇ।
ਹਾਂਜੀ, ਲਾਲਜੀਤ ਨੇ ਵੀ ਆਖੀ, ਲਾਲਜੀਤ ਨੇ ਉਦੋਂ ਸਾਨੂੰ ਸੱਦ ਕੇ ਉੱਥੇ ਬਹੁਤ ਮਦਦ ਕੀਤੀ ਆ।
ਕੀਤੀ ਹੈ?
ਉਹਨੇ ਡੰਗਰਾਂ ਲਈ ਚਾਰਾ ਦਿੱਤਾ ਸਾਨੂੰ।
ਅੱਛਾ।
ਹਾਂਜੀ।
ਸਾਨੂੰ ਤਾਂ ਖੁਦ ਤਰਪਾਲਾਂ ਨਹੀਂ ਮਿਲ ਰਹੀਆਂ, ਤਰਪਾਲਾਂ।
ਕੋਠਿਆਂ ਉੱਤੇ ਬਹਿਣ ਲਈ ਵੀਰ ਜੀ, ਛੱਤਾਂ ਬਾਲੇ ਵਾਲੀਆਂ ਛੱਤਾਂ ਚੋਣ ਡਈਆਂ। ਪਰ ਆਹ ਜਿਹੜੇ ਵੀਰ ਆਉਂਦੇ ਆ, ਇਹੋ ਮਦਦ ਕਰਕੇ ਜਾਂਦੇ ਆ।
ਠੀਕ ਹੈ।
ਇਹਨਾਂ ਸਿਰ ਤੇ, ਵੀਰਾਂ ਸਿਰ ਤੇ ਅਸੀਂ, ਹਾਂਜੀ, ਇਹਨਾਂ ਵੀਰਾਂ ਸਿਰ ਤੇ ਸਾਡੀ ਜ਼ਿੰਦਗੀ ਲੰਘਣ ਡਈ ਆ।
ਤੇ ਲਾਲਜੀਤ ਭੁੱਲਰ ਜੇ ਆਇਆ ਸੀ ਤੁਹਾਨੂੰ ਉੱਥੇ ਕੈਂਪ 'ਚ, ਉਹਨਾਂ ਸਿੱਧਾ ਉਹਨੂੰ ਕਹਿਣਾ ਸੀ ਵੀ ਉਹਨੂੰ ਤਰਪਾਲਾਂ ਦੀ ਮੁਹੱਈਆ ਕਰਾ ਦਿਓ।
ਉਹ ਭਾਜੀ ਪਤਾ ਕੀ ਚੱਕਰ, ਹੁਣ ਪਿੰਡ ਉਹਦੇ ਕੋਲੇ ਬਹੁਤ ਆ, ਤੁਹਾਨੂੰ ਪਤਾ ਫਿਰ ਰਸ਼ ਪੈ ਜਾਂਦਾ, ਇੰਨੀ ਗੱਲ ਨਹੀਂ ਹੁੰਦੀ। ਉਹ ਜਿਹੜਾ ਬੰਦਾ ਮੰਨ ਲਓ ਮਿਲਦਾ, ਉਹ ਕਹਿ ਸਕਦਾ ਉਹਨੂੰ।
ਪੈਰ ਸਾਰਿਆਂ ਦੇ ਗਲੇ ਪਏ, ਕੋਈ ਹਾਲ ਨਹੀਂ। ਉਧਰੋਂ ਪਾਣੀ ਨਹੀਂ ਖੜਾ, ਇੱਧਰ ਮੀਂਹ ਨਹੀਂ ਖੜਾ
ਜੇ ਸਾਡੇ ਆ ਬਾਬੇ ਨਾਲ ਸਾਥ ਦਿੰਦੇ, ਕੋਈ ਸਾਨੂੰ ਵੀਰਾਂ ਨੇ ਮਦਦ ਕੀਤੀ, ਨਹੀਂ ਤਾਂ ਅਸੀਂ ਕਿੱਥੋਂ ਪਾਣੀ ਲੰਘ ਜਾਣਾ ਸੀ।
ਨਹੀਂ ਲੰਘਿਆ ਜਾਣਾ।
ਬੜੀ ਔਖੀ ਜ਼ਿੰਦਗੀ ਹੈ ਜੀ, ਵੇਖਿਆ ਜਾਵੇ ਕੁੱਲ ਮਿਲਾ ਕੇ।
ਪਰ ਜਿਹੜੇ ਲੋਕ ਨਜਾਇਜ਼ ਇਸ ਤਰ੍ਹਾਂ ਫਾਇਦਾ ਲੈਣ ਡਏ, ਸਮਾਨ ਲਈ ਜਾਂਦੇ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ?
ਉਹ ਤਾਂ ਜੀ ਚਲੋ, ਉਹ ਅਸੀਂ ਆਹਨੇ ਚਲੋ ਪਰਮਾਤਮਾ, ਆਪਾਂ ਨਹੀਂ ਕੁਝ ਕਹਿ ਸਕਦੇ ਇਸ ਗੱਲ ਨੂੰ, ਉਹਦੇ ਆਪ ਨੂੰ ਸੋਚ ਚਾਹੀਦੀ।
ਹਾਂਜੀ, ਸੁੱਕੇ ਥਾਣੇ ਸਾਰਾ ਸਮਾਨ ਲੈ ਕੇ ਕਣਕਾਂ ਤਾਈਂ ਰੱਖੀ ਜਾਂਦੇ ਆ। ਵੇਖੋ, ਜਿਨ੍ਹਾਂ ਤਾਈਂ ਪਾਣੀ ਚ ਉਹਨਾਂ ਦੇ ਪਹੁੰਚਦੀਆਂ ਨਹੀਂ, ਜਿਹੜੇ ਸੁੱਕੇ ਥਾਂ ਉਹ ਲੈ ਲੈ ਕੇ ਰੱਖੀ ਜਾਂਦੇ ਆ।
ਲੋੜ ਤੇ ਅਸਲ 'ਚ ਜਿੱਦਾਂ ਡੇਰੇ ਅੰਦਰ ਘਰ ਨੇ, ਬੈਕਾਂ ਨੇ, ਇਹ ਲੋੜਵੰਦ ਨੇ ਲੋਕ।
ਅਗਲੇ ਸਾਈਡ ਤੇ ਵੇਖੋ ਨਾ, ਪੱਲੀ ਆਪਦੇ ਕੋਲੋਂ ਤੋੜਿਆਂ ਦੀ ਬਣਾ ਕੇ ਤੱਪੜ, ਹਾਂਜੀ, ਉਹਨਾਂ ਛਾਂ ਕੀਤੀ ਹੋਈ ਆ। ਕੋਈ ਇਹਨਾਂ ਦੀ ਸਰਕਾਰ ਮਦਦ ਕਰ ਹੀ ਸਕਦੀ ਆ। ਆਹ ਘਰ ਵਾਲੇ ਵਿਚਾਰੇ ਸਾਰੇ ਇੱਧਰ ਆ ਕੇ ਬੈਠੇ ਆ।
ਜਿਸ ਤਰ੍ਹਾਂ ਤੁਸੀਂ ਕਹਿਣ ਡਏ ਹੋ, ਜੇ ਰਲ ਮਿਲ ਕੇ ਸਾਰੇ ਲੋਕ ਤੁਹਾਡਾ ਸਾਥ ਦੇਣ ਤੇ ਬੰਨ੍ਹ ਬੱਝ ਹੀ ਸਕਦਾ।
ਬੱਝ ਸਕਦਾ ਜੀ, ਸਾਰਾ ਕੁਝ ਹੋ ਸਕਦਾ।
ਪਾਣੀ 2 ਫੁੱਟ ਲੱਥਾ ਕਿ ਜ਼ਿਆਦਾ?
ਹਾਂਜੀ, ਇੰਨਾ ਕੁ ਲੱਥਾ।
ਪਾਣੀ ਹੁਣ ਤੇ ਖਲੋਤਾ ਹੀ ਆ, ਕੱਲ੍ਹ ਪਾਣੀ ਲੱਥਾ ਸੀ ਥੋੜ੍ਹਾ ਜਿਹਾ, ਹੁਣ ਤੇ ਪਾਣੀ ਹਿਸਾਬ ਨਾਲ ਥੋੜ੍ਹਾ ਥੋੜ੍ਹਾ ਲਹਿੰਦਾ।
ਰਾਵੀ 'ਚ ਵੀ ਘਟ ਗਿਆ।
ਹਾਂਜੀ।
ਰਾਵੀ 'ਚ ਉਧਰ ਸਾਡੇ ਅਜਨਾਲੇ ਹਲਕੇ ਨਾ, ਉਧਰ ਕਾਫੀ ਘਟ ਗਿਆ।
ਹਾਂਜੀ।